ਜੀ ਗਏ ਸੀਗੇ, ਪਾਸਟਰ ਜੀ ਗਏ ਸੀਗੇ ਤੇ ਉਹਨਾਂ ਨੇ ਧਰਮ ਦੇ ਨਾਂ ਤੇ ਸਾਡੇ ਪਾਸਟਰ ਨੂੰ ਮਾਰਿਆ ਹੈ। ਬਹੁਤ ਗਲਤ ਕੀਤਾ। ਕਿਉਂ? ਕਿਉਂਕਿ ਸਪੈਸੀਫਿਕ ਪਾਸਟਰ ਜੀ ਨੂੰ ਇਹ ਕਹਿ ਕੇ ਬੁਲਾਇਆ ਕਿ ਪਾਸਟਰ ਨੂੰ ਨਾਲ ਲੈ ਕੇ ਆ ਜਾਓ। ਪਾਸਟਰ ਲੋਕ ਸਮਾਜ ਸੇਵਾ ਵੀ ਕਰਦੇ ਹੈ। ਪਾਸਟਰ ਜੀ ਨੂੰ ਇਹ ਨਹੀਂ ਪਤਾ ਸੀਗਾ ਕਿ ਉਹ ਮੇਰੇ ਲਈ ਪਲਾਨਿੰਗ ਰਚੀ ਗਈ ਹੈ। ਤਾਂ ਦੱਸਿਆ ਜਾਂਦਾ ਹੈ ਕਿ ਸੱਤ ਅੱਠ ਲੋਕਾਂ ਨੇ ਮਿਲ ਕੇ ਉਹ ਪਾਸਟਰ ਜੀ ਦੇ ਉੱਪਰ ਹਮਲਾ ਕਰਤਾ।
ਅ, ਦੇਖੋ ਜੀ, ਜਿਹੜਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵਤੀਰਾ ਉਹ ਸਾਡੇ ਨਾਲ ਬਹੁਤ ਅੱਛਾ ਰਿਹਾ ਔਰ ਵਧੀਆ ਤਰੀਕੇ ਨਾਲ ਸਾਨੂੰ ਪੁਲਿਸ ਨੇ ਕੋਆਪਰੇਟ ਕਰਿਆ ਔਰ ਸਾਨੂੰ ਵਿਸ਼ਵਾਸ ਹੈ ਕਿ ਅੱਗੇ ਵੀ ਪੁਲਿਸ ਸਾਡਾ ਪੂਰਾ ਸਹਿਯੋਗ ਦੇਊਗੀ।
ਪੰਜਾਬ ਦੇ ਵਿੱਚ ਜਿਹੜੇ ਹਮਲੇ ਕੀਤੇ ਜਾ ਰਹੇ ਨੇ, ਇਹ ਕਿਸੇ ਪਲੈਨਿੰਗ ਦੇ ਅਧੀਨ ਕੀਤੇ ਜਾਂਦੇ ਨੇ। ਪਾਸਟਰਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਉਹਨਾਂ ਨਾਲ ਜ਼ਿਆਦਤੀਆਂ ਕੀਤੀਆਂ ਜਾਂਦੀਆਂ।
ये सुनते हैं कि ये पास्टर है, बस वो मारना शुरू करते हैं और वो किसी भी बात को नहीं देखते कि ये कुछ भलाइयों के काम भी करते हैं। और हम तो ये चाहते हैं कि आ, हमारे साथ इंसाफ हो और जो लोग इसमें अपराधी हैं वो गिरफ्तार किए जाएं।
जो मेरा मानना है कि ये एक ऑर्गेनाइज तरीके से उनके ऊपर हमला किया गया है, तो it was a premeditated और pre planned attack on the pastor.
ਜੀ ਜੀ
ਨੌ ਤਰੀਕ ਨੂੰ ਇਹਨਾਂ ਦੇ ਨਾਲ ਵਧੀਕੀ ਹੋਈ ਹੈ ਔਰ ਕੁਝ ਅਨਸਰਾਂ ਨੇ ਇਹਨਾਂ ਨੂੰ ਮਾਰਿਆ ਔਰ ਮੇਰੇ ਨਾਲ ਹੀ ਖੜੇ, ਇਹਨਾਂ ਦੇ ਸਿਰ ਤੇ ਪੱਟੀ ਵੀ ਬੰਨੀ ਹੋਈ ਹੈ ਔਰ ਤੁਸੀਂ ਜ਼ਖਮ ਦੇਖ ਸਕਦੇ ਹੋ। ਪਾਸਟਰ ਜੋਸ਼ੀ ਨੂੰ ਨਿਆਂ ਦਿਵਾਇਆ ਜਾਏ ਤੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਮਾੜੀਆਂ ਘਟਨਾਵਾਂ ਹੋ ਰਹੀਆਂ ਨੇ ਮਸੀਹਾਂ ਦੇ ਉੱਤੇ, ਚਰਚਾਂ ਦੇ ਉੱਤੇ, ਉਹਨਾਂ ਨੂੰ ਨੱਥ ਪਾਈ ਜਾਏ।
ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜੋ ਇਹ ਹਮਲਾ ਹੋਇਆ ਅੱਜ ਡੇਰਾ ਬੱਸੀ ਦੇ ਮੋਰਖੇੜੀ ਪਿੰਡ ਦੇ ਵਿੱਚ ਪਾਸਟਰ ਤੇ, ਕਿਸ ਤਰੀਕੇ ਨਾਲ ਦੇਖਦੇ ਹੋ?
ਅਸਲ 'ਚ ਇਹ ਜਿਹੜਾ ਹਮਲਾ ਹੋਇਆ ਜੀ, ਇਹ ਬਹੁਤ ਮੰਦਭਾਗੀ ਘਟਨਾ ਹੈ।
ਜੀ
ਤੇ ਸਾਡੇ ਪਾਸਟਰ ਸੁਮਿਤ ਜੋਸ਼ੀ ਨਾਮ ਹੈ ਉਹਨਾਂ ਦਾ, ਮੋਰ ਠਿਕਰੀ ਪਿੰਡ ਦੇ ਵਿੱਚ ਰਹਿਣ ਵਾਲੇ, ਜਿਨ੍ਹਾਂ ਨੇ ਉੱਥੇ ਆਪਣਾ ਘਰ ਤੇ ਚਰਚ ਵੀ ਬਣਾਇਆ ਹੋਇਆ ਹੈ, ਉੱਥੇ ਰਹਿ ਕੇ ਸੇਵਾ ਕਰਦੇ ਹੈ। ਔਰ ਛੋਟਾ ਜਿਹਾ ਕੋਈ ਲੈਣ ਦੇਣ ਦਾ ਮਸਲਾ ਸੀਗਾ, ਉਹ ਵੀ ਪਾਸਟਰ ਜੀ ਦਾ ਨਹੀਂ ਸੀਗਾ, ਉਹ ਕਿਸੇ ਹੋਰ ਦਾ ਮਸਲਾ ਸੀਗਾ ਤੇ ਉਹਨਾਂ ਨਾਲ ਪਾਸਟਰ ਜੀ ਗਏ ਸੀਗੇ। ਪਾਸਟਰ ਜੀ ਗਏ ਸੀਗੇ ਤੇ ਉਹਨਾਂ ਨੇ ਧਰਮ ਦੇ ਨਾਂ ਤੇ ਸਾਡੇ ਪਾਸਟਰ ਨੂੰ ਮਾਰਿਆ ਹੈ। ਬਹੁਤ ਗਲਤ ਕੀਤਾ। ਕਿਉਂ? ਕਿਉਂਕਿ ਸਪੈਸੀਫਿਕ ਪਾਸਟਰ ਜੀ ਨੂੰ ਇਹ ਕਹਿ ਕੇ ਬੁਲਾਇਆ ਕਿ ਪਾਸਟਰ ਨੂੰ ਨਾਲ ਲੈ ਕੇ ਆ ਜਾਓ। ਪਾਸਟਰ ਲੋਕ ਸਮਾਜ ਸੇਵਾ ਵੀ ਕਰਦੇ ਹੈ ਤੇ ਸਮਾਜ ਸੇਵਕ ਹੋਣ ਦੇ ਨਾਤੇ ਉਹਨਾਂ ਦੇ ਨਾਲ ਚਲੇ ਗਏ ਕਿ ਕੋਈ ਗੱਲ ਨਹੀਂ, ਲੈਣ ਦੇਣ ਦਾ ਮਾਮਲਾ ਹੈ, ਬੈਠ ਕੇ ਗੱਲਬਾਤ ਕਰਕੇ ਤੇ ਕਲੀਅਰ ਹੋ ਜੇ। ਤਾਂ ਹੁਣ ਪਾਸਟਰ ਜੀ ਨੂੰ ਇਹ ਨਹੀਂ ਪਤਾ ਸੀਗਾ ਕਿ ਉਹ ਮੇਰੇ ਲਈ ਪਲਾਨਿੰਗ ਰਚੀ ਗਈ ਹੈ। ਤਾਂ ਦੱਸਿਆ ਜਾਂਦਾ ਹੈ ਕਿ ਸੱਤ ਅੱਠ ਲੋਕਾਂ ਨੇ ਮਿਲ ਕੇ ਉਹ ਪਾਸਟਰ ਜੀ ਦੇ ਉੱਪਰ ਹਮਲਾ ਕਰਤਾ ਔਰ ਉਹਨਾਂ ਦੇ ਸਿਰ ਤੇ ਚੋਟ ਲੱਗੀ ਹੈ, ਅੱਖ ਦੇ ਉੱਪਰ ਚੋਟ ਲੱਗੀ, ਉਹਨਾਂ ਦੀ ਅੱਖ ਵੀ ਜਾ ਸਕਦੀ ਸੀਗੀ, ਨੁਕਸਾਨ ਹੋ ਸਕਦਾ ਸੀਗਾ ਵੱਡਾ, ਲੇਕਿਨ ਅਸੀਂ ਵਿਸ਼ਵਾਸ ਕਰਦੇ ਪਰਮੇਸ਼ਰ ਨੇ ਉਹਨਾਂ ਨੂੰ ਬਚਾਇਆ।
ਤੇ ਅ, ਪਾਸਟਰ ਕਿਵੇਂ ਦੇਖਦੇ ਹੋ ਹੋਰ ਲੋਕਾਂ ਦੀ ਜਿਹੜੀ ਸ਼ਨਾਖਤ ਹੋਣੀ ਹਲੇ ਬਾਕੀ ਹੈ, ਪੁਲਿਸ ਪ੍ਰਸ਼ਾਸਨ ਦਾ ਕਿਵੇਂ ਦਾ ਵਤੀਰਾ ਰਿਹਾ ਤੁਹਾਡੇ ਨਾਲ?
ਅ, ਦੇਖੋ ਜੀ, ਜਿਹੜਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵਤੀਰਾ ਉਹ ਸਾਡੇ ਨਾਲ ਬਹੁਤ ਅੱਛਾ ਰਿਹਾ ਔਰ ਵਧੀਆ ਤਰੀਕੇ ਨਾਲ ਸਾਨੂੰ ਪੁਲਿਸ ਨੇ ਕੋਆਪਰੇਟ ਕਰਿਆ ਔਰ ਸਾਨੂੰ ਵਿਸ਼ਵਾਸ ਹੈ ਕਿ ਅੱਗੇ ਵੀ ਪੁਲਿਸ ਸਾਡਾ ਪੂਰਾ ਸਹਿਯੋਗ ਦੇਊਗੀ। ਜਿਹੜੇ ਦੋਸ਼ੀ ਹੈ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ। ਔਰ ਜਿਹੜੀ ਵੀ ਇਹ ਘਟਨਾ ਹੋਈ ਹੈ, ਬਹੁਤ ਹੀ ਇੱਕ ਮੰਦਭਾਗੀ ਔਰ ਅਸੀਂ ਸਖਤ ਸਖਤ ਸ਼ਬਦਾਂ 'ਚ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਕਿ ਜਿਹੜਾ ਹੋਇਆ ਬਹੁਤ ਹੀ ਇੱਕ ਮਾੜਾ ਹੋਇਆ, ਸ- ਜਿਹੜਾ ਇੱਕ ਪਾਸਟਰ ਦੇ ਨਾਲ ਅ, ਇਸ ਤਰ੍ਹਾਂ ਉਹਨੂੰ ਮਤਲਬ ਇੱਕ ਬ- ਜਿਹੜਾ ਕੁੱਟਿਆ ਗਿਆ ਹੈ, ਉਹਦੇ ਤੇ ਬੁਰਾ ਹੀ ਮਤਲਬ ਹੁਣ ਅਸੀਂ ਮੀਡੀਆ ਦੇ ਸਾਹਮਣੇ ਤੁਹਾਡੇ ਦੱਸ ਨਹੀਂ ਸਕਦੇ ਜੋ ਉਹਦੇ ਨਾਲ ਵਿਹਾਰ ਕਰਿਆ ਗਿਆ ਹੈ। ਔਰ ਸਪੈਸ਼ਲ ਹੀ ਉਸ ਨੂੰ ਬੁਲਾ ਕੇ ਅ, ਇਹ ਪੁੱਛਿਆ ਗਿਆ ਕਿ ਪਾਸਟਰ ਕੌਣ ਹੈ ਤੁਹਾਡੇ ਵਿੱਚ, ਔਰ ਜਿਹੜੇ ਸੱਤ ਅੱਠ ਬੰਦੇ ਹੋਰ ਹੋਰ ਸੀਗੇ, ਉਹਨਾਂ ਨੇ ਉਸ ਨੂੰ ਬਹੁਤ ਬੁਰੀ ਤਰ੍ਹਾਂ ਲਤਾੜਿਆ ਔਰ ਕੁੱਟਿਆ ਹੈ ਔਰ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਮੰਗਦੇ ਹਾਂ।
ਜੀ ਜੀ ਅ, ਪਾਸਟਰ ਵੀ ਸਾਡੇ ਨਾਲ ਮੌਜੂਦ ਨੇ। ਪਾਸਟਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਪੰਜਾਬ ਦੇ ਵਿੱਚ ਜਿਵੇਂ ਲਗਾਤਾਰ ਪਾਸਟਰ ਦੇ ਨਾਲ ਉੱਤੇ ਜਿਹੜਾ ਚਰਚ ਦੇ ਵਿੱਚ ਵੜ ਕੇ ਅਗਿਆਤ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੇ ਹਮਲੇ ਕੀਤੇ ਜਾ ਰਹੇ ਨੇ, ਇਹ ਕਿਸੇ ਪਲੈਨਿੰਗ ਦੇ ਅਧੀਨ ਕੀਤੇ ਜਾਂਦੇ ਨੇ।
ਜੀ
ਪਾਸਟਰਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਉਹਨਾਂ ਨਾਲ ਜ਼ਿਆਦਤੀਆਂ ਕੀਤੀਆਂ ਜਾਂਦੀਆਂ।
ਜੀ ਜੀ
ਜਿਵੇਂ ਕਿ ਕੱਲ੍ਹ ਹੀ ਤੁਸੀਂ ਦੇਖਿਆ ਕਿ ਪਾਸਟਰ ਸੁਮਿਤ ਨੂੰ ਉਹਨਾਂ ਨੇ ਮਾਰਿਆ ਬੁਲਾ ਕੇ ਘਰੋਂ ਔਰ ਉਹਨਾਂ ਨਾਲ ਜ਼ਿਆਦਤੀ ਵੀ ਕੀਤੀ ਹੈ, ਉਹਨਾਂ ਦਾ ਖੂਨ ਵੀ ਉਹਨਾਂ ਨੇ ਕੱਢਿਆ ਤੇ ਬੁਰੀ ਹਾਲਤ ਵਿੱਚ ਮਾਰ ਕੇ ਤੇ ਉਹਨਾਂ ਨੂੰ ਚਲੇ ਗਏ।
ਜੀ ਜੀ
ਹੁਣ ਉਹ ਇਸ ਵੇਲੇ ਹਸਪਤਾਲ 'ਚ ਪਏ ਹੋਏ ਆ। ਤਾਂ ਦਿਨ ਬ ਦਿਨ ਪੰਜਾਬ ਦੇ ਵਿੱਚ ਇਹ ਘਟਨਾਵਾਂ ਚਰਚਾਂ ਤੇ ਹੁੰਦੀਆਂ, ਚਰਚਾਂ ਤੇ ਹਮਲੇ ਹੁੰਦੇ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਨਿੰਦਣਯੋਗ ਨੇ।
ਤੇ ਅ, ਪਾਸਟਰ ਸਾਹਿਬ, ਜੇ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਜਿਹੜੇ ਬਾਕੀ ਧਰਮ ਵੀ ਨੇ, ਸਾਰੇ ਧਰਮ ਬਰਾਬਰ ਹੁੰਦੇ ਨੇ। ਜਦੋਂ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ, ਹੋਰ ਧਰਮਾਂ ਨੂੰ ਸਿਕਿਉਰਿਟੀ ਮਿਲਦੀ ਹੈ, ਤੁਸੀਂ ਵੀ ਸਿਕਿਉਰਿਟੀ ਦੀ ਮੰਗ ਕਰਦੇ ਹੋ?
हाँ, हम भी सिक्योरिटी की मांग करते हैं और हमें सिक्योरिटी मिलनी चाहिए, क्योंकि ये कुछ शरारती तत्व हैं जिनको आ, कोई भी उनके दिल में दया धर्म नहीं है, कोई रहम नहीं है। और आ, वो जब ये सुनते हैं कि ये पास्टर है, बस वो मारना शुरू करते हैं और वो किसी भी बात को नहीं देखते कि ये कुछ भलाइयों के काम भी करते हैं। और हम तो ये चाहते हैं कि आ, हमारे साथ इंसाफ हो और जो लोग इसमें अपराधी हैं वो गिरफ्तार किए जाएं और सामने लाए जाएं।
ਪਾਸਟਰ, ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਪੂਰੇ ਮੈਟਰ ਨੂੰ? ਪੁਲਿਸ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ ਹੈ, ਕਿਵੇਂ ਦੇਖਦੇ ਹੋ ਇਸ ਪੂਰੇ ਨੂੰ?
हाँ, ये हम रात से हम यहाँ पर आए थे और रात को हम यहाँ से दो बजे गए और काफ़ी हरासमेंट हुई। पर सबसे पहले हम अपने मसीह समाज का बहुत धन्यवाद करते हैं कि पंचकुला से हम पंचकुला से हैं और जो कुछ चंडीगढ़ से, मोहाली से आए और सब ने हमारा साथ दिया और सब एकजुट रहे और हम हमारी एफ I R लिखी गई और हम एस पी साहब जो I P S officer हैं उनसे मिले। उन्होंने हमें बहुत ही अच्छे तरीके से हमें मतलब कि हम साथ उन्होंने बात की, हमें समझाया और उन्होंने कहा कि हम जल्दी से जल्दी इस पर कार्रवाई करेंगे, इमीडिएटली करेंगे और आपको हम पूरी मतलब अपनी तरफ से तसल्ली देते हैं।
ਗਾਈਡ ਕੀਤਾ ਜੀ।
तो हम पुलिस का भी बहुत धन्यवाद करते हैं कि उन्होंने हमें कोऑपरेट किया और अपने मसीह समाज का धन्यवाद करते हैं कि हमें कोऑपरेट किया।
ਅ, ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ ਪਾਸਟਰ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਮਾਮਲਾ ਹੋਇਆ, ਪੁਲਿਸ ਪ੍ਰਸ਼ਾਸਨ ਨੇ ਸਾਥ ਦਿੱਤਾ ਹੈ, ਲੇਕਿਨ ਹਲੇ ਵੀ ਜਿਹੜੇ ਦੋ ਵਿਅਕਤੀ ਅਗਿਆਤ ਵਿਅਕਤੀ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਅ, ਅ, ਚੜ੍ਹਦੇ ਕੱਲ ਦੇ ਵਿੱਚ ਇਸ ਇਹਨਾਂ ਲੋਕਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ?
सो हम ये चाहते हैं कि कल आने वाला जो दिन है, वो हमारे सबके लिए एक आशीष का दिन होगा। सो हम चाहते हैं कि कल जो एम पुलिस ऑफिसर ने जो हमें तसल्ली दिलाई है कि मैं कल सारी कार्रवाई करूंगा और उन जो बंदे रह गए, मैं उनको भी गिरफ्तार करूंगा। सो सारे पास्टर ਸਾਹਿਬਾਨ ਦਾ ਔਰ ਪੁਲਿਸ ਸਾਰੀ ਜਿਤਨੀ ਵੀ ਪ੍ਰੋਜੈਕਟ ਹੈ, ਇਹਨਾਂ ਦਾ ਸਭ ਦਾ ਮੈਂ ਧੰਨਵਾਦ ਕਰਦਾ ਹੂੰ ਕਿ ਇਹ ਇਹਨਾਂ ਨੇ ਸਾਰਿਆਂ ਨੇ ਹਮਾਰਾ ਸਾਥ ਦਿੱਤਾ।
ਜੀ
ਸੋ ਖਾਸ ਕਰਕੇ ਮੀਡੀਆ ਦਾ ਵੀ ਧੰਨਵਾਦ ਕਰਦਾ। ਸਾਰੀ ਮਹਿਮਾ ਯਿਸੂ।
ਅ, ਪਾਸਟਰ ਸਾਹਿਬ, ਇਹ ਜਿਹੜਾ ਵਾਕਿਆ ਹੋਇਆ, ਜੋ ਪਾਸਟਰ ਦੇ ਉੱਤੇ ਹਮਲਾ ਕੀਤਾ ਗਿਆ ਹੈ, ਇਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਪੰਜਾਬ ਦੇ ਵਿੱਚ ਇਦਾਂ ਦੇ ਪਹਿਲਾਂ ਵੀ ਬਹੁਤ ਸਾਰੇ ਵਾਕਿਆ ਹੋਏ ਆ, ਹੁਣ ਫਿਰ ਇਹ ਵਾਕਿਆ ਹੋਇਆ, ਕਿਸ ਤਰੀਕੇ ਨਾਲ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ?
अ, जो मेरा मानना है कि ये एक ऑर्गेनाइज तरीके से उनके ऊपर हमला किया गया है, तो it was a pre meditated और pre planned attack on the pastor।
ਜੀ ਜੀ ਜੀ
उनको उनको नाम लेकर, टारगेट लेकर बाहर बुलाया गया और उनको मारा गया।
ਜੀ ਜੀ
तो मेरा मानना ये है कि ये सुन एक बड़ा बड़ी ए, साजिश है पास्टर्स के खिलाफ और मैं इसका बहुत कड़े शब्दों में विरोध करता हूँ।
ਅ, ਪਾਸਟਰ ਸਾਹਿਬ, ਅਸੀਂ ਜਦੋਂ ਰਾਤੀ ਅ, ਥਾਣੇ ਇੱਥੇ ਪਹੁੰਚੇ ਸੀ, ਥਾਣੇ ਵੀ ਗਏ ਸੀ ਅਸੀਂ, ਅਸੀਂ ਹਸਪਤਾਲ ਵੀ ਗਏ ਸੀਗੇ, ਉਹ ਇੱਕ ਕਿਰਾਏ ਦੀ ਗੱਲ ਨੂੰ ਲੈ ਕੇ ਕਰ ਰਹੇ ਸੀ ਕਿ ਕਿਰਾਏ ਦੇ ਲੈਣ ਦੇਣ ਨੂੰ ਲੈ ਕੇ ਸਾਰੀ ਹੱਥੋਂ ਪਾਈ ਹੋਈ ਹੈ। ਇਹ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
पास्टर का कोई किराए से लेना देना नहीं था।
ਜੀ
उनके कलीसिया का एक लड़का था, उसने उनसे रिक्वेस्ट किया था कि आप बड़े हैं तो आप आकर उनसे बात कर लें और जब उनसे वो बात करने गए तो उन्होंने उनके साथ बात करने की जगह उनके साथ गाली गलौज की और फिर उन्होंने बोला कि ठीक है, अगर आप ऐसे नहीं देंगे तो हमको कानूनी तरीके से लेना पड़ेगा और ये लोग कहकर वापस आ गए।
ਜੀ ਜੀ ਜੀ
और एक आम के आम आदमी पार्टी के कोई लीडर हैं, उनके ऑफिस में ये बैठे हुए थे और वहाँ पर उस लड़के को दोबारा फ़ोन करके बुलाया गया और फ़ोन करके बुलाकर कहा कि पास्टर को ज़रूर साथ लेकर आना।
ਜੀ ਜੀ
और जैसे ही वो लोग वहाँ पर पहुँचे हैं तो पास पूछा कि तुम में से पास्टर कौन है।
ਜੀ ਜੀ
ये लड़के जो वहाँ पर आए हुए थे, पहले से उस व्यक्ति ने बुलाए हुए थे, तो उससे पूछा गया कि ये पास्टर कौन है और पास्टर को बुलाकर उस जब बताया कि पास्टर ये हैं तो उनको उतार कर उनको बुरी तरीके से मारना इन लोगों ने शुरू कर दिया।
ਜੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਕੰਪਲੇਂਟ ਕੀਤੀ ਹੈ ਪੁਲਿਸ ਪ੍ਰਸ਼ਾਸਨ ਦੇ ਕੋਲ, ਕਿਸ ਤਰੀਕੇ ਦਾ ਤੁਹਾਡਾ ਵਰਤਾਵ ਰਿਹਾ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ?
पुलिस ने हमारा बहुत सहयोग दिया, सबने हमारी बातों को सुना है और उनके अगेंस्ट जो केस है वो पंजीकृत कर लिया गया है, उसको एफ I R register हो गई है और हमें एस पी साहब ने भी बहुत अच्छे से हमसे बातचीत की है।
ਜੀ ਜੀ ਜੀ
उन्होंने कहा मैं पर्सनली इस केस को देख रहा हूँ और जिससे अभी हम संतुष्ट हैं और आगे देखते हैं कार्रवाई क्या होती है। और हम लोग सारा जो मसीह समाज है, जो मसीह भाईचारा है, वो एक साथ है, चाहे वो चंडीगढ़ का हो, चाहे वो मोहाली का हो, चाहे वो डेराबस्सी का हो, हम लोग पंचकुला के हों, सब लोग एक साथ हैं और हम देखेंगे कि इस ये एक सिरे पर एक नतीजे पर पहुंचे और जो कल्प्रेट्स हैं उनको सज़ा मिले।
ਤੇ ਅ, ਪ੍ਰਸ਼ਾਸਨ ਦੇ ਵੱਲੋਂ ਅੱਗੇ ਤੁਹਾਨੂੰ ਕੋਈ ਸਿਕਿਉਰਿਟੀ ਦੀ ਮੰਗ ਤੁਸੀਂ ਕੀਤੀ ਹੈ ਕਿ ਸਾਨੂੰ?
हाँ जी, हमने बोला है कि उनकी फैमिली को सिक्योरिटी के लिए आप प्लीज़ वहाँ पर आ, उनके घर पर उनकी वाइफ अकेले हैं समय, तो वहाँ पर आप सिक्योरिटी दें। तो उनके लिए उन्होंने कहा कि हाँ ज़रूर ऐसा होगा, वो करेंगे।
ਜੀ, ਬਹੁਤ ਬਹੁਤ ਧੰਨਵਾਦ। ਪਾਸਟਰ ਜੀ, ਅੱਜ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ, ਇਹਦਾ ਕੀ ਕਾਰਨ ਹੈ, ਕਾਹਦੇ ਲਈ ਕੀਤਾ ਰੋਸ?
ਪਿਛਲੇ ਦਿਨਾਂ ਵਿੱਚ ਪਾਸਟਰ ਸੁਮਿਤ ਜੋਸ਼ੀ, ਜਿਹੜੇ ਡੇਰਾ ਬੱਸੀ ਦੇ ਨਾਲੇ ਪਿੰਡ ਨਾਲ ਪਿੰਡ ਹੈ ਮੋਰ ਠੀਕਰੀ, ਉੱਥੇ ਨੌਂ ਤਰੀਕ ਨੂੰ ਇਹਨਾਂ ਦੇ ਨਾਲ ਵਧੀਕੀ ਹੋਈ ਹੈ ਔਰ ਕੁਝ ਅਨਸਰਾਂ ਨੇ ਇਹਨਾਂ ਨੂੰ ਮਾਰਿਆ ਔਰ ਮੇਰੇ ਨਾਲ ਹੀ ਖੜੇ, ਇਹਨਾਂ ਦੇ ਸਿਰ ਤੇ ਪੱਟੀ ਵੀ ਬੰਨੀ ਹੋਈ ਹੈ ਔਰ ਤੁਸੀਂ ਜ਼ਖਮ ਦੇਖ ਸਕਦੇ ਹੋ। ਅੱਜ ਪ੍ਰਦਰਸ਼ਨ ਇਸ ਲਈ ਕੀਤਾ ਗਿਆ ਹੈ ਕਿ Christian ਮਹਾਸਭਾ ਤੇ ਪੂਰਾ ਮਸੀਹ ਸਮਾਜ ਨੇ ਅੱਜ ਪ੍ਰਦਰਸ਼ਨ ਕੀਤਾ ਹੈ ਕਿ ਪਾਸਟਰ ਜੋਸ਼ੀ ਨੂੰ ਨਿਆਂ ਦਿਵਾਇਆ ਜਾਏ ਤੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਮਾੜੀਆਂ ਘਟਨਾਵਾਂ ਹੋ ਰਹੀਆਂ ਨੇ ਮਸੀਹਾਂ ਦੇ ਉੱਤੇ, ਚਰਚਾਂ ਦੇ ਉੱਤੇ, ਉਹਨਾਂ ਨੂੰ ਨੱਥ ਪਾਈ ਜਾਏ।
ਤੇ ਪਾਸਟਰ ਸਾਹਿਬ, ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿੱਦਾਂ ਦਾ ਸ- ਸਹਿਯੋਗ ਮਿਲਿਆ?
ਪੁਲਿਸ ਪ੍ਰਸ਼ਾਸਨ ਨੇ ਪੋਜ਼ਿਟਿਵ ਰਿਸਪਾਂਸ ਦਿੱਤਾ ਔਰ ਥੋੜਾ ਬਾਰਿਸ਼ ਕਰਕੇ ਥੋੜੇ ਥੋੜਾ ਹੋ ਗਿਆ। ਉਹਨਾਂ ਨੇ ਇਹ ਗੱਲ ਕਹੀ ਹੋਈ ਆ ਕਿ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਔਰ ਐਸਐਸਪੀ ਨਾਲ ਵੀ ਤੁਹਾਨੂੰ ਮਿਲਾਵਾਂਗੇ।
ਜੀ, ਤੇ ਤੋਂ ਅੱਗੋਂ ਵਾਸਤੇ ਇਦਾਂ ਦਾ ਕੋਈ ਨਾ ਹੋਏ, ਤੁਸੀਂ ਕੁਝ ਆਪਣਾ ਕੋਈ ਫੈਸਲਾ ਲਿਆ ਤੁਹਾਡੀ ਸਭਾ ਨੇ ਕੁਝ?
ਦੇਖੋ ਜੀ, ਅੱਗੇ ਤੋਂ ਅਸੀਂ ਇਹ ਚਾਹੁੰਦੇ ਹਾਂ ਕਿ ਮਸੀਹ ਲੋਕਾਂ ਨਾਲ, ਜਿਹੜੇ ਮਿਨੋਰਟੀ ਦੇ ਵਿੱਚ ਨੇ, ਉਹਨਾਂ ਨੂੰ ਧੱਕਾ ਨਾ ਹੋਵੇ, ਤੇ ਜੇ ਇਹ ਧੱਕੇ ਨਾ ਰੁਕੇ ਤਾਂ ਮਸੀਹ ਸਮਾਜ ਜਿਹੜਾ ਉਹ ਸੜਕਾਂ ਤੇ ਵੀ ਆ ਸਕਦਾ।
ਜੀ ਜੀ, ਬਹੁਤ।